ਤੁਹਾਨੂੰ ਕਈ ਵਾਰ ਉਹ ਤਰਕ ਕਰਕੇ ਸੁਣਾਉਂਦੇ ਨੇ ਨਾ ਲੋਕ, ਉਹ ਨਹੀਂ ਜੀ, ਜਿਹੜਾ ਮਰ ਹੀ ਗਿਆ ਉਹਦੇ ਪਿੱਛੇ ਅਖੰਡ ਪਾਠ ਕਾਹਦਾ ਕਰਨਾ, ਉਹਨੇ ਕਿਹੜਾ ਉੱਠ ਪੈਣਾ। ਉੱਠਦਾ ਤੇ ਨਹੀਂ ਹੈ ਕੋਈ। ਜਦੋਂ ਬੱਚਾ ਦੁਖੀ ਹੁੰਦਾ, ਉਹ ਮਾਂ ਪਿਓ ਦਾ ਹੀ ਪੱਲਾ ਫੜਦਾ, ਉਹਦਾ ਦੁੱਖ ਮਾਂ ਪਿਓ ਪੀ ਜਾਂਦੇ ਨੇ। ਸਾਡੇ ਲਈ ਖੁਸ਼ੀ ਗਮੀ ਗੁਰੂ ਦਾ ਪੱਲਾ ਫੜ ਕੇ ਹੀ ਲੰਘਦੀ ਹੈ। ਰਹੀ ਗੱਲ ਅਖੰਡ ਪਾਠ ਸਾਹਿਬ ਕਿਉਂ ਕਰਾਉਣਾ ਹੈ, ਕੋਈ ਪਤਾ ਨਹੀਂ ਇਹ ਜਿਹੜਾ ਮੋਇਆ ਹੈ ਇਹਦਾ ਜੀਵਨ ਕਿੱਦਾਂ ਦਾ ਸੀ। ਰਾਗੀ ਸਿੰਘਾਂ ਭਾਵੇਂ ਸ਼ਬਦ ਪੜ੍ਹ ਹੀ ਦਿੱਤਾ, ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਕਥਾਕਾਰ ਨੇ ਗੁਰਮੁਖ ਕਹਿ ਹੀ ਦਿੱਤਾ ਹੋਵੇ, ਪਰ ਜੇ ਜੀਵਨ ਹੀ ਮਨਮੁਖਾਂ ਵਾਲਾ ਹੋਇਆ ਤੇ ਸਾਡੇ ਕਹਿਣ ਨਾਲ ਗੁਰਮੁਖ ਕਿੱਦਾਂ ਬਣ ਜਾਵੇਗਾ? ਪਾਠ ਪਤਾ ਕਿਉਂ ਕਰਾਈਦਾ ਹੈ? ਜਿਸ ਸਿਮਰਤ ਸਭ ਕਿਲਵਿਖ ਨਾਸਹਿ ਪਿਤਰੀ ਹੋਏ ਉਧਾਰੋ, ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨਾ ਪਾਰੋ। ਕਹਿੰਦੇ ਜਿਹੜਾ ਮੋਇਆ ਹੈ ਨਾ, ਬਾਣੀ ਪੜ੍ਹ ਕੇ ਅਰਦਾਸ ਕਰੀਦੀ ਹੈ, ਗੁਰੂ ਨਾਨਕ ਅਕਾਲ ਪੁਰਖ ਜਾਣੇ ਅਣਜਾਣੇ ਵਿੱਚ ਗੁਰਮਤਿ ਦੇ ਉਲਟ ਚੱਲਿਆ ਹੈ, ਇਹਨੂੰ ਚਰਨਾਂ 'ਚ ਨਿਵਾਸ ਦੇ ਦੇਈਂ, 84 ਲੱਖ ਜੂਨਾਂ 'ਚ ਨਾ ਪੈ ਜਾਵੇ। ਜੇ ਤੁਸੀਂ ਆਖੋ ਨਾ ਮੁਕਤ ਹੋਵੇਗਾ, ਅਰਦਾਸ ਕੀਤੀ ਹੈ, ਮੰਨੇ ਨਾ ਮੰਨੇ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦੀ ਮਰਜ਼ੀ। ਉਹ ਰਾਜਾ ਆਇਆ, ਅਸੀਂ ਫਰਿਆਦ ਕੀਤੀ ਹੈ। ਬਾਣੀ ਤੇ ਇੱਥੋਂ ਤੱਕ ਆਂਦੀ ਪਿੱਤਰਾਂ ਦਾ ਉਧਾਰ। ਪਿੱਤਰ ਆਂਦੇ ਨੇ ਵੱਡੇ ਵਡੇਰੇ ਜਿਹੜੇ ਪਹਿਲਾਂ ਮਰੇ ਸੀ। ਇਹਨੂੰ ਮਰੇ ਨੂੰ ਤੇ 5-7 ਦਿਨ ਹੀ ਹੋਏ ਨੇ, ਜਿਨ੍ਹਾਂ ਦਾ ਅਖੰਡ ਪਾਠ ਸ਼ੁਰੂ ਕਰਨ ਲੱਗਾ। ਕਹਿੰਦੇ ਕਿਧਰੇ ਦਾਦੇ ਪੜਦਾਦੇ ਪਿਛਲੇ ਮਰੇ ਵੀ ਨਰਕਾਂ 'ਚ ਪਏ ਹੋਏ ਨਾ, ਬਾਣੀ ਕੱਢ ਕੇ ਲੈ ਆਉਂਦੀ ਹੈ। ਲਿਆਓ ਗੁਰੂ ਗ੍ਰੰਥ ਸਾਹਿਬ ਦੇ ਆਧਾਰ ਤੇ ਖੰਡਨ ਕਰੋ ਵੀ ਅਖੰਡ ਪਾਠ ਨਹੀਂ ਕੀਤਾ ਜਾ ਸਕਦਾ। ਆਪਣੇ ਹੀ ਖਿਆਲ ਚੁੱਕੀ ਫਿਰਨਗੇ, ਨਹੀਂ ਜੀ ਕਦੋਂ ਸ਼ੁਰੂ ਹੋਏ। ਅੱਛਾ ਤੂੰ ਕੀ ਲੈਣਾ ਭਾਈ ਕਦੋਂ ਸ਼ੁਰੂ ਹੋਏ? ਬਾਣੀ ਪੜ੍ਹ ਰਹੇ ਆ, ਕੋਈ ਮੰਤਰ ਜੰਤਰ ਟੂਣਾ ਟੱਪਾ ਤੇ ਕਰ ਨਹੀਂ ਰਹੇ ਅਸੀਂ। ਤੇ ਬਾਣੀ ਪੜ੍ਹਨ ਦੀ ਗੱਲ ਗੁਰੂ ਗ੍ਰੰਥ ਸਾਹਿਬ ਨੇ ਸਾਫ਼ ਕੀਤੀ ਹੋਈ ਹੈ। ਮਹਾਰਾਜ ਤੇ ਇਹ ਗੱਲ ਆਂਦੇ ਨੇ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਹਰ ਸਾਹ ਨਾ ਸਿਮਰਿਆ ਕਰ। ਪਿੱਤਰਾਂ ਦਾ ਉਧਾਰ ਕਰ ਦਿੰਦੀ ਹੈ ਬਾਣੀ।